ਅੱਜ ਆਪਾਂ ਇੱਥੇ ਸਾਰੇ ਖਾਲਸਤਾਨ ਕਮਾਂਡੋ ਕੋਲ ਸਦੇ ਜੁਝਾਰੂ ਯੋਧੇ ਅਮਰ ਸ਼ਹੀਦ ਭਾਈ ਮੰਗਲ ਸਿੰਘ ਜੀ ਵਿਰੋਧੀ ਦੀ ਯਾਦ ਦੇ ਵਿੱਚ ਜੁੜ ਬੈਠੇ ਆਂ ਉਹਨਾਂ ਦੇ ਪਰਿਵਾਰ ਅਤੇ ਇਲਾਕਾ ਨਿਵਾਸੀਆਂ ਨੇ ਇਸ ਸਮਾਗਮ ਦਾ ਪ੍ਰਬੰਧ ਕੀਤਾ ਇਸ ਸਮਾਗਮ ਦੇ ਵਿੱਚ ਦਿੱਫੇ ਦੂਰ ਰਾਜੇ ਤੋਂ ਸੰਗਤਾਂ ਆਈਆਂ ਨਾਲ ਉਥੇ ਖਾਸ ਕਰਕੇ ਸ਼ਹੀਦਾਂ ਦੇ ਪਰਿਵਾਰ ਵੀ ਜਿਹੜੇ ਆਪ ਨੂੰ ਪਹੁੰਚੇ ਹੋਏ ਆ ਤੇ ਅੱਜ ਦੇ ਸਮਾਗਮ ਦੇ ਵਿੱਚ ਜਿੱਥੇ ਪੰਥ ਦੇ ਮੁੱਦਿਆਂ ਦੇ ਬਾਰੇ ਗੱਲਬਾਤ ਹੋਣੀ ਹੈ ਸ਼ਹੀਦਾਂ ਦੇ ਬਾਰੇ ਗੱਲਬਾਤ ਹੋਣੀ ਹੈ ਤੇ ਉਥੇ ਨਾਲ ਨਾਲ ਹੀ ਅਜੋਕਾ ਜੋ ਬਹੁਤ ਚੱਲਦਾ ਪਿਆ ਆ ਕਿ ਇਸ ਤਰੀਕੇ ਦੇ ਨਾਲ ਜੋ ਸਿੱਖਾਂ ਦੀ ਸਿੱਧੀ ਵੀ ਬਣੀ ਹੋਈ ਏ ਉਹਦੇ ਬਾਰੇ ਵੀ ਵੱਖ-ਵੱਖ ਸੂਝਮਾਨ ਵੀਰਾਂ ਦੇ ਵਿਚਾਰਾਂ ਦੀ ਜਗਤਾਂ ਦੀ ਅਗਰੋ ਕਰਨੀ ਆ ਸੋ ਸਤਿਗੁਰੂ ਸੱਜੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕੌਮ ਹਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਸੀ ਜਦੋਂ ਅਬਦਾਲੀ ਨੇ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਸੀ ਤੇ ਕੌਮ ਉਦੋਂ ਵੀ ਜਲਦੀ ਕਦਾਂ ਦੇ ਵਿੱਚ ਸੀ ਜਦੋਂ ਹਿੰਦੂ ਤਾਂ ਵੀ ਇੰਨਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਸੀ ਮੈਂ 1984 ਦੀਆਂ ਅਖਬਾਰਾਂ ਪੜਦਾ ਪਿਆ ਸੀ ਮੈਗਜ਼ੀਨ ਪੜਦਾ ਪਿਆ ਸੀ ਤੇ ਇੱਕ ਪੱਤਰਕਾਰ ਨੇ ਉਹਦੇ ਵਿੱਚ ਲਿਖਿਆ ਇਹ ਕਹਿੰਦਾ ਜਦੋਂ ਜੂਨ 1984 ਨੂੰ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਕਹਿੰਦਾ ਮੈਂ 9 ਜੂਨ ਨੂੰ ਦਰਬਾਰ ਸਾਹਿਬ ਦੇ ਆਸ-ਪਾਸ ਕੁਝ ਸਿੱਖਾਂ ਦੇ ਨਾਲ ਗੱਲਬਾਤ ਕੀਤੀ ਕਹਿੰਦਾ ਮੈਂ ਸੋਚਿਆ ਕਿ ਸਿੱਖ ਤਾਂ ਕਹਿਣਗੇ ਕਿ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਜਿਹੜਾ ਆ ਸਾਨੂੰ ਨੁਕਸਾਨ ਝੱਲਣਾ ਪੈ ਗਿਆ ਇਹ ਨਹੀਂ ਸੀ ਹੋਣਾ ਚਾਹੀਦਾ ਕਹਿੰਦਾ ਪਰ ਜਦੋਂ ਮੈਂ ਸਿੱਖਾਂ ਦੇ ਨਾਲ ਗੱਲਬਾਤ ਕੀਤੀ ਭਾਵੇਂ ਕੋਈ ਅਮੀਰ ਸਿੱਖ ਸੀ ਭਾਵੇਂ ਕੋਈ ਗਰੀਬ ਸਿੱਖ ਸੀ ਹਰੇਕ ਦਾ ਇੱਕੋ ਜਿਹਾ ਜਵਾਬ ਸੀ ਕਿ ਇਹ ਕਿਹੜਾ ਕੋਈ ਪਹਿਲੀ ਵਾਰ ਹੋਇਆ ਇਹ ਤਾਂ ਕੌਮ ਦੇ ਨਾਲ ਹੁੰਦਾ ਹੀ ਆਇਆ ਹੈ ਤੇ ਕੌਮ ਚੰਗੀ ਕਦਰ ਦੇ ਵਿੱਚ ਰਹੇਗੀ ਜਿਵੇਂ ਅਗਦਾਨੀ ਨਹੀਂ ਰਿਹਾ ਤੇ ਇੰਦਰਾ ਨੇ ਵੀ ਨਹੀਂ ਰਹਿਣਾ ਪਰ ਗੁਰੂ ਦਾ ਖਾਲਸਾ ਜਿਉਂਦਾ ਅਤੇ ਜਾਗਦਾ ਰਹੇਗਾ ਇੰਦਰਾ ਨੇ ਵੀ ਇਹੀ ਗੱਲ ਸੋਚੀ ਹੁੰਦੀ ਹੈ ਕਿ ਦਰਬਾਰ ਸਾਹਿਬ ਉੱਤੇ ਜਦੋਂ ਹਮਲਾ ਕਰਾਂਗੇ ਸਿੱਖ ਡਰ ਜਾਣਗੇ ਸਿੱਖ ਝੁਕ ਜਾਣਗੇ ਸਿੱਖ ਲੁੱਟ ਜਾਣਗੇ ਸਿੱਖ ਕਦੇ ਵੀ ਧਰਮ ਜਦੋਂ ਮੋਰਚੇ ਦੀ ਗੱਲ ਨਹੀਂ ਕਰਨਗੇ ਅਨੰਦਪੁਰ ਸਾਹਿਬ ਦੇ ਵਧੇ ਦੀ ਗੱਲ ਨਹੀਂ ਕਰਨਗੇ ਆਪਣੇ ਹਾਕਾਂ ਹੁਕਾਂ ਦੀ ਗੱਲ ਨਹੀਂ ਕਰਦੇਗੇ ਕੌਮ ਦੀ ਆਜ਼ਾਦੀ ਦੀ ਗੱਲ ਨਹੀਂ ਕਰਨਗੇ ਕਾਦਰਕਾਨ ਦੀ ਗੱਲ ਨਹੀਂ ਕਰਨਗੇ ਤੇ ਸਿੱਖ ਸਦਾ ਵਾਸਤੇ ਹਿੰਦੁਸਤਾਨ ਦੇ ਗੁਲਾਮ ਭਨ ਕੇ ਰਹਿ ਜਾਣਗੇ ਪਰ ਤੁਸੀਂ ਦੇਖੋ ਕਿ ਜੂਨ 1884 ਦੇ ਹਮਲੇ ਤੋਂ ਬਾਅਦ ਕੀ ਹੋਇਆ ਇੱਕ ਨਹੀਂ ਦੋ ਨਹੀਂ ਸੌ ਨਹੀਂ ਹਜ਼ਾਰ ਨਹੀਂ ਬਲਕਿ ਲੱਖਾਂ ਹੀ ਜਿਹੜੇ ਨੌਜਵਾਨ ਆ ਉਹ ਉੱਠੇ ਤੇ ਉਹਨਾਂ ਨੇ ਗੰਗੋਤਾਨ ਦਾ ਜਿਹੜਾ ਤਗ ਦਿਆ ਉਤੇ ਲਾ ਕੇ ਲਾ ਕੇ ਦਿੱਤਾ ਇੰਨਾ ਸਿੰਘਾਂ ਦੇ ਕੋਲ ਕੋਈ ਤੋਪ ਨਹੀਂ ਕੋਈ ਕਿਲਾ ਨਹੀਂ ਸੀ ਕੋਈ ਵੱਡੀ ਫੌਜ ਵੀ ਨਹੀਂ ਸੀ ਤੇ ਪੰਜਾਬ ਦਾ ਇਲਾਕਾ ਵੀ ਮੈਦਾਨੀ ਇਲਾਕਾ ਸੀ ਕੋਈ ਜੰਗਲੀ ਇਲਾਕਾ ਨਹੀਂ ਸੀ ਕੋਈ ਪਹਾੜੀ ਇਲਾਕਾ ਨਹੀਂ ਸੀ ਪਰ ਫਿਰ ਵੀ ਇੰਨਾ ਸਿੰਘਾਂ ਨੇ ਇੱਕ ਦਿਨ ਦੋ ਦਿਨ 10 ਦਿਨ ਦਾ ਇੱਕ ਸਾਲ ਨਹੀਂ ਬਲਕਿ ਇੱਕ ਦਹਾਕਾ ਤਕਰੀਬਨ 10 ਸਾਲ ਜਦੋਂ ਤਾਂ ਦੀ ਹਕੂਮਤ ਦੇ ਨਾਲ ਖਫਿਆਰ ਬੰਦ ਹੋ ਕੇ ਜਿਹੜੀ ਲੜਾਈ ਆ ਉਹਨਾਂ ਦੀ ਇਹ ਉਹ ਹੀ ਕਹਾਸੇ ਸਨ ਜਿਨ੍ਹਾਂ ਬਾਰੇ ਲਿਖਿਆ ਆ ਖਾਲਸਾ ਹੋਗਾ ਖੁਦ ਖੁਦਾ ਜਿਵੇਂ ਖੂਬੀ ਖੁਮ ਖੁਦਾਏ ਤਾਨ ਨਾ ਮੰਨਣਾ ਆਨ ਕੀ ਇੱਕ ਬਿੰਨ ਸੱਚੇ ਪਾਤਸ਼ਾਹ ਦੀ ਇਹਨਾਂ ਨੇ ਖਾਲਸਾ ਬਾਗੀ ਜਾਂ ਬਾਦਸ਼ਾਹ ਸਿਧਾਂਤ ਦੇ ਉੱਤੇ ਪੈਦਾ ਦਿੱਤਾ ਇਹਨਾਂ ਨੇ ਲੜਨ ਕਰਾਂਗੇ ਜਾਂ ਲੜ ਮੰਲਾਂਗੇ ਸਿਧਾਂਤ ਦੇ ਉੱਤੇ ਪੈਦਾ ਦਿੱਤਾ ਇਹ ਉਹੀ ਸੂਰਮੇ ਸਨ ਜਿਨ੍ਹਾਂ ਨੇ ਆਖਿਆ ਕਿ ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਦਕਾ ਨਾ ਜਾਵੇ ਸਿਰ ਦਿੱਤੀਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤੀਆਂ ਬਾਜ ਨਹੀਂ ਰਹਿਣਾ ਇੱਕ ਵਾਰ ਗੰਗਮੀ ਖਸਾਲ ਦੇ ਬਾਅਦ ਵਿੱਚ ਮੁੱਖੀ ਸਤ ਗਿਆਨੀ ਗੁਰਵਜਨ ਸਿੰਘ ਜੀ ਖਾਲਸਾ ਪਿੰਡਾਂ ਵਾਲਿਆਂ ਨੇ ਕਥਾ ਕਰਦੇ ਮੈਂ ਕਿਹਾ ਸੀ ਕਿ 40 ਹਜ਼ਾਰ ਸ਼ਹੀਦ ਸਿੰਘ ਸਿਕਣੀਆਂ ਦੁਬਾਰਾ ਜਨਮ ਲੈ ਚੁੱਕੇ ਆ ਦੁਬਾਰਾ ਜਿਹੜੀ ਬਾਦ ਦੀ ਸੇਵਾ ਆ ਉਹ ਕਰਨਗੇ ਤੇ ਸੰਤ ਕਰਤਾਪ ਸਿੰਘ ਜੀ ਤੇਰੇ ਮੁੱਖੀ ਨੇ ਨਾਲਾ ਲਗਾਇਆ ਸੀ ਕਿ ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਤਕਣਾ ਜਾਵੇ ਇੰਦਰਾ ਗਾਂਧੀ ਨੂੰ ਉਹਨਾਂ ਨੇ ਬੰਕਾ ਰਿਆ ਫਿਰ ਆਲਾ ਨੌਜਵਾਨਾਂ ਨੇ ਅੰਮ੍ਰਿਤ ਪਾਨ ਕੀਤਾ ਤੇ ਦੰਦਬੀ ਤਖਾਲ ਦੇ 14ਵੇਂ ਮੁਕਤੀ ਸਤ ਗਿਆਨੀ ਜਲਗਾਇਲ ਸਿੰਘ ਜੀ ਖਾਲਸਾ ਘੰਟਾ ਵਾਲਿਆਂ ਦੇ ਸਮੇਂ ਇੰਨਾ ਸੂਲਮਿਆਂ ਨੇ 40000 ਤੋਂ ਵੱਧ ਸਿੰਘਾਂ ਸੂਲਮਿਆਂ ਨੇ ਜਨੂਨ 84 ਦੇ ਘਰੂ ਘਾਰੇ ਤੋਂ ਵੱਧ ਵੀ ਸ਼ਹਾਦਤਾਂ ਤੇ ਜਾਨ ਬੀਤੀ ਸਤ ਜਾਨੇ ਜਦੋਂ ਇੰਨਾ ਸ਼ਹੀਦਾਂ ਦੀ ਅਸੀਂ ਗੱਲ ਕਰਦੇ ਹਾਂ ਤੇ ਸਾਨੂੰ ਉਹਨਾਂ ਅਪਰਾਧਕ ਸ਼ਹੀਦਾਂ ਦੀ ਯਾਦ ਆ ਜਾਂਦੀ ਹੈ ਸ਼ਹੀਦ ਭਾਈ ਮੱਖਣ ਸਿੰਘ ਦੀ ਬਜੂਲੀ ਕਰਕੇ ਸੂਰਮੇ ਇਹ ਕੋਈ ਆਮਨ ਨਹੀਂ ਸਨ ਤੇ ਕੋਈ ਆਮ ਰੂਹਾ ਨਹੀਂ ਸਨ ਇਹ ਉਹੀ ਰੂਹਾ ਸਨ ਜਿਨ੍ਹਾਂ ਨੇ ਕਿਸੇ ਸਮੇਂ ਛੇਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਜੀ ਦੇ ਨਾਲ ਲੜ ਕੇ ਵੀ ਉਸ ਸਮੇਂ ਦੀਆਂ ਜ਼ਾਲਮ ਹਕੂਮਤਾਂ ਦੇ ਖਿਲਾਫ ਜੰਗ ਲੜੇ ਸਨ ਉਹੀ ਰੂਹਾ ਜਿਹੜੀਆਂ ਆ ਉਹ ਦੁਬਾਰਾ ਉਹਨਾਂ ਨੇ ਜਨਮ ਲਿਆ ਤੇ ਜਦੋਂ ਸੰਤ ਜਰਮੈਲ ਸਿੰਘ ਜੀ ਦਾ ਇਤਿਹਾਸ ਪੜਦੇ ਆ ਉਹਨਾਂ ਦੀ ਸ਼ਖਸੀਅਤ ਨੂੰ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਆ ਤੇ ਇਹ ਮਹਿਸੂਸ ਹੁੰਦਾ ਆ ਕਿ ਜਿਵੇਂ ਸੰਤ ਜਰਮੈਲ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਜਾਂ ਬਾਬਾ ਦੀਪ ਸਿੰਘ ਜੀ ਬਾਬਾ ਗੁਰਵਛ ਸਿੰਘ ਜੀ ਨਵਾਬ ਕਪੂਰ ਸਿੰਘ ਜੀ ਜੱਫੇਦਾਰ ਜੱਸਾ ਸਿੰਘ ਆਲੂਵਾਲੀਆ ਉਹ ਦੁਬਾਰਾ ਆਏ ਕੋ ਤੇ ਸੰਤ ਜਰਮੈਲ ਸਿੰਘ ਜੀ ਦੇ ਰੂਪ ਦੇ ਵਿੱਚ ਉਹਨਾਂ ਨੇ સેવા ਕੀਤੀ ਹੋਵੇਗੀ ਇਹ ਕੋਈ ਆਮ ਜੀਆਂ ਦਾ ਰੁੱਖਾ ਬਿਲਕੁਲ ਵੀ ਨਹੀਂ ਸਕਦਾ ਜਿੰਨੇ ਬੱਚੇ ਇਹਨਾਂ ਸੂਰਮਿਆਂ ਨੇ ਇਹ ਬਿਹਾਲ ਕਰਤਾਏ ਕਿ ਘੜ ਘੜੀ ਚਮਕੌਰ ਦੀ ਗੜੀ ਬਣਾ ਕੇ ਲਾਖ ਦਿੱਤਾ ਤੇ ਇਹਨਾਂ ਸਿੱਖਾਂ ਸੂਰਮਿਆਂ ਦੇ ਵਿੱਚ ਆਪਣੀ ਕੌਮ ਦੇ ਨਿਸ਼ਾਨੇ ਖਾਲਸਪੁਰ ਦੀ ਪ੍ਰਤੀ ਬਹੁਤ ਜ਼ਿਆਦਾ ਜਿਹੜੀ ਸਰਪ੍ਰਸਤਾ ਸੀ ਮੈਂ ਸ਼ਹੀਦ ਭਾਈ ਜਸਵੰਤ ਸਿੰਘ ਦੀ ਸੰਗਨ ਦੇ ਘਰੇ ਗਿਆ ਮੈਂ ਉਹਨਾਂ ਦੇ ਭਰਾ ਨੂੰ ਪੁੱਛਿਆ ਕਿ ਜਦੋਂ ਜਸਵੰਤ ਸਿੰਘ ਸੰਘਰਸ਼ ਵਿੱਚ ਗਿਆ ਤੁਹਾਡੇ ਦੋ ਬਲਾਸ ਸੰਘਰਸ਼ ਵਿੱਚ ਸ਼ਹੀਦ ਹੋਏ ਆ ਤੁਸੀਂ ਰੋਕਣ ਦਾ ਯਤਨ ਤਾਂ ਕੀਤਾ ਹੋਵੇਗਾ ਤੁਹਾਡੇ ਮਾਤਾ ਪਿਤਾ ਨੇ ਕਿ ਇਸ ਰਸਤੇ ਤੇ ਨਾ ਜਾਓ ਕਿਉਂਕਿ ਇਸ ਰਸਤੇ ਤੇ ਉੱਤੇ ਸ਼ਹਾਦਤ ਹੀ ਆ ਮਨਣਾ ਬੈਣਾ ਉਹ ਕਹਿੰਦਾ ਸਾਡੇ ਮਾਤਾ ਜੀ ਨੇ ਰੋਕਣ ਦਾ ਯਤਨ ਕੀਤਾ ਸੀ ਜਸਵੰਤ ਸਿੰਘ ਜਿਹੜੀ ਖਾਹਰ ਤੇ ਸੀ ਮਾਤਾ ਜੀ ਉੱਥੇ ਗਏ ਤੇ ਮਾਤਾ ਜੀ ਉਹਨੂੰ ਕਹਿਣ ਲੱਗੇ ਕਿ ਪੁੱਤ ਘਰ ਆ ਜਾ ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਤੇ ਤੈਨੂੰ ਘਰ ਬਿਠਾ ਦਿੰਦੇ ਆ ਅਗੋ ਜਸਵੰਤ ਸਿੰਘ ਦਾ ਜਵਾਬ ਸੀ ਮਾਤਾ ਕਿਹੜਾ ਘਰ ਲੈ ਤੂੰ ਕਿਹੜੇ ਘਰ ਦੀ ਗੱਲ ਕਰਦੀ ਏ ਘਰ ਤਾਂ ਸਾਡਾ ਉਹਨਾਂ ਨੇ ਢਾ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਦਾ ਢਾ ਦਿੱਤਾ ਹੁਣ ਮੈਂ ਕਿਹੜੇ ਘਰ ਆਵਾਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਆਇਆ ਆ ਮੈਂ ਉਹਨਾਂ ਦੁੱਖਤਾਂ ਨੂੰ ਜਿੰਗੀਆਂ ਸਜਾਵਾਂ ਆ ਉਹ ਦੇਵਾਂਗਾ ਤੇ ਕਲਗੀਧਰ ਪਾਤਸ਼ਾਹ ਜੀ ਦੀ ਮੋਢ ਵਿੱਚ ਜਾਵਾਂਗਾ ਇਸ ਸਮਾਗਮ ਦੇ ਵਿੱਚ ਸ਼ਹੀਦ ਭਾਈ ਮਹਿੰਦਰਪਾਲ ਸਿੰਘ ਪਾਲੀ ਪਿੰਡ ਲਖਸੀਆਂ ਉਹਨਾਂ ਦੇ ਭਰਾਤਾਂ ਵੀ ਆਏ ਹੋਏ ਆ ਮੈਂ ਤਦੋਂ ਭਾਈ ਸਾਹਿਬ ਨੂੰ ਉਹਨਾਂ ਨੂੰ ਮਿਲਿਆ ਸੀ ਤੇ ਇਹਨਾਂ ਦੇ ਪਿਤਾ ਸਰਦਾਰ ਹਰਜੀਤ ਸਿੰਘ ਨੂੰ ਮਿਲਿਆ ਸੀ। ਉਹਨਾਂ ਨੇ ਮੈਨੂੰ ਦੱਸਿਆ ਕਹਿੰਦੇ ਜਦੋਂ ਮੇਰੇ ਪੁੱਤਰ ਦੀ ਸ਼ਹਾਦਤ ਹੋਣੀ ਸੀ ਉਹ ਦੋ ਦਿਨ ਪਹਿਲਾਂ ਘਰ ਆਇਆ ਤੇ ਆ ਕੇ ਮਹਿੰਦਰਪਾਲ ਸਿੰਘ ਪਾਲੀ ਕਹਿਣ ਲੱਗਾ ਕਿ ਬਾਪੂ ਦੀ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਚਿੱਠੀ ਆ ਗਈ ਏ ਤੇ ਹੁਣ ਮੈਂ ਖਾਲਸਾ ਦਾ ਦੇਸ਼ ਸ਼ਹੀਦ ਹੋ ਜਾਣਾ। ਜਦੋਂ ਮੈਂ ਸ਼ਹੀਦ ਹੋਵਾਂਗਾ ਨਾ ਤੁਸੀਂ ਰੋਇਓ ਨਾ ਇੱਕ ਵੀ ਅਸੂ ਨੂੰ ਨਾ ਵਹਾਇਓ। ਅਤੇ ਨਾ ਹੀ ਕਿਸੇ ਰਿਸ਼ਤੇਦਾਰ ਦਾ ਸੰਗਤ ਨੂੰ ਰੋਣ ਦਿਓ ਸਗੋਂ ਮੇਰੀ ਸ਼ਹੀਦੀ ਦੀ ਖਬਰ ਸੁਣ ਕੇ ਤੁਸੀਂ ਉਸੇ ਤਰ੍ਹਾਂ ਹੀ ਬੋਲੇ ਸੋਨਿਹਾਰ ਦੇ ਟਿਕਾਣੇ ਕਿਦਾਇਓ ਜਿਵੇਂ ਕਣਕੀ ਧਰ ਪਾਸ਼ਾ ਜੀ ਨੇ ਚਮਕੌਰ ਦੀ ਗੜੀ ਦੇ ਉੱਤੇ ਟਿਕਾਣੇ ਕਿਦਾਇਏ ਸੀ ਜਦੋਂ ਸਾਬਜਾਨਾ ਅਜੀਤ ਸਿੰਘ ਸੀ ਤੇ ਸਾਬਜਾਨਾ ਜੁਝਾਰ ਸਿੰਘ ਦੇ ਸ਼ਹਾਦਤ ਹੋਈ ਸੀ ਬੋਲੇ ਸੋਨਿਹਾਰ ਸਤਿ ਸ੍ਰੀ ਅਕਾਲ ਸਾਡੇ ਕੋਲ ਤੇ ਦੋ ਦਿਨਾਂ ਬਾਅਦ ਭਾਈ ਤੁਹਾਨੂੰ ਮਿਲਸਾਂਗੇ ਪਾਰਲੀ ਦੀ ਜਿਹੜੀ ਸ਼ਹਾਦਤ ਆ ਉਹ ਹੋ ਗਈ ਸੀ ਇਸ ਸਮਾਗਮ ਦੇ ਵਿੱਚ ਸ਼ਹੀਦ ਭਾਈ ਕਰਨਜੀਤ ਸਿੰਘ ਜੀ ਜੀਤਾ ਹੇੜੀਆਂ ਦਾ ਪਰਵਾਰ ਵੀ ਉਹਨਾਂ ਦੇ ਭਰਾ ਤਾਂ ਆਏ ਹੋਏ ਆ ਉਹਨਾਂ ਦੇ ਪਿਤਾ ਜੀ ਰੂਪੇਦਾਰ ਸਾਹਿਬ ਆ ਉਹਨਾਂ ਨਾਲ ਅਕਸਰ ਹੀ ਅਸੀਂ ਮਿਲਦੇ ਰਹਿੰਦੇ ਆ ਜਦੋਂ ਅਸੀਂ ਉਹਨਾਂ ਨੂੰ ਮਿਲੇ ਨਾ ਕਹਿੰਦੇ ਜੀ ਸਾਨੂੰ ਪੁਲਿਸ ਬੜਾ ਤੰਗ ਕਰਦੀ ਪਈ ਸੀ ਹਰ ਰੋਜ਼ ਪੁਚਲ ਪੁਲਿਸ ਅਫਸਰ ਸਾਡੇ ਘਰ ਵਿੱਚ ਆ ਜਾਂਦੇ ਸੀ ਕਿਨੇ ਕਿਨੇ ਬੈਨੂ ਚੁੱਕ ਕੇ ਲੈ ਜਾਂਦੇ ਸੀ ਕਿਤੇ ਮੇਰੇ ਦੂਜੇ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਨਿਕਲੀ ਮਾਤਾ ਨੇ ਵੀ ਲੈ ਜਾਂਦੇ ਵੀ ਕਿਤੇ ਇੱਕ ਦਿਨ ਅਰਨਜੀਤ ਜੀ ਜੀਤਾ ਸਾਡੇ ਘਰੇ ਆਇਆ ਤੇ ਸੂਕੇਦਾਰ ਸਾਹਿਬ ਤੋਂ ਹਾਕ ਵੀ ਜੀਤੇ ਨੇ ਪਿਤਾ ਦੇ ਕੋਲ ਇੱਕ ਅਸ਼ੰਸੀ ਉਹਨਾਂ ਦੇ ਕੋਲ ਬਦੂਖ ਸੀ ਜਦੋਂ ਜੀਤਾ ਘਰੇ ਆਇਆ ਨਾ ਤਾਂ ਉਹਨਾਂ ਦੇ ਪਿਤਾ ਨੇ ਜਿਹੜੀ ਅਸ਼ੰਸੀ ਬਦੂਖ ਸੀ ਉਹ ਜੀਤੇ ਦੇ ਸਾਥੀ ਦੇ ਉੱਤੇ ਤਾਂ ਗਈ ਤੇ ਉਹਨੂੰ ਆਖਿਆ ਕਿ ਜੀਤੇ ਆ ਜਾ ਤਾਂ ਤੇ ਮਰਨੇ ਕਿਹਾ ਜਾਂਦਾ ਤੇ ਜਾਗਰਾਂ ਲਹਿਰ ਛੱਦਦੇ ਆ ਖਾਲਸਤਾਨ ਨੂੰ ਉਹਦੀ ਲਹਿਰ ਛੱਦਦੇ ਤੇਰੇ ਕਰਕੇ ਪੂਰੇ ਪਰਿਵਾਰ ਦੀ ਜਿਹੜੀ ਮਿੱਟੀ ਬਲੀਦਿਆਂ ਹੋ ਰਹੀ ਆ ਤੇਰੇ ਕਰਕੇ ਕਦੀ ਮਾਤਾ ਨੂੰ ਚੁੱਕ ਕੇ ਲੈ ਜਾਂਦੇ ਆ ਕਦੀ ਮੈਨੂੰ ਚੁੱਕ ਕੇ ਲੈ ਜਾਂਦੇ ਆ ਕਦੀ ਪਿੰਡ ਵਾਲਿਆਂ ਦੇ ਉੱਤੇ ਗਰਮ ਕਰਦੇ ਆ ਜੀਤੀਆਂ ਨੂੰ ਲਹਿਰ ਛੱਦਦੇ ਨਹੀਂ ਤਾਂ ਹੁਣੇ ਦਿਨ ਮੈਂ ਗੋਲੀ ਮਾਰ ਦੇਣੀ ਆ ਤੇ ਅੱਗੋ ਚਲਨਜੀਤ ਸਿੰਘ ਜੀ ਦੇ ਦਾ ਜਵਾਬ ਪਤਾ ਕੀ ਸੀ ਉਹਨੇ ਬੰਦੂਕ ਦੀ ਜਿਹੜੀ ਨਾਲੀ ਆ ਨਾ ਉਹ ਫੜਦੇ ਕਿਹਾ ਬਾਪੂ ਜੀ ਮਾਰੋ ਮੇਰੀ ਛਾਤੀ ਤੇ ਤੇ ਮੇਰੀ ਛਾਤੀ ਮਰਦੇ ਹੋ ਗੋਲੀਆਂ ਦੇ ਨਾਲ ਕਲਮਸ ਰਾਤ ਜਰਨੈਲ ਸੀ ਜਿਹਨੇ ਹੋਰ ਵਾਦਾ ਕਰਕੇ ਆਇਆ ਸੀ ਕਿ ਜੇ ਦਰਬਾਰ ਸਾਹਿਬ ਉਤੇ ਹਿੰਦੂਤਾਂ ਦੀ ਹਕੂਮਤ ਨੇ ਹਮਲਾ ਕੀਤਾ ਤੇ ਮੈਂ ਚੈਨ ਦੇ ਨਾਮ ਨਹੀਂ ਬੈਠਾਂਗਾ ਫਿਰਦੌਸਾਨ ਦਾ ਤਖਤਾ ਪਟਕੇ ਲਾ ਦਿਆਂਗਾ ਸੀਆਰਪੀ ਫੀਆ ਸ਼ਕਤੀਆਂ ਗੱਡੀਆਂ ਉਤਾਰ ਦਿਆਂਗਾ ਉਹ ਮੈਂ ਖਾਲਸਾਂ ਦੀ ਜਾਣ ਨਹੀਂ ਛੱਡਾਂਗਾ ਜਦੋਂ ਜੀਤੇ ਦੀ ਇਹ ਗੱਲ ਸੁਣੀ ਨਾ ਬਾਪੂ ਜੀ ਨੇ ਸੂਬੇਦਾਰ ਦੇ ਤੇ ਉਹਨੇ ਆਪਣੇ ਪੁੱਤਰ ਨੂੰ ਘੁੱਟ ਕੇ ਗਲਮਕੜੀ ਦੇ ਵਿੱਚ ਪਾ ਲਿਆ ਜੱਫੀ ਪਾਈ ਘੁੱਟ ਕੇ ਸੀਨੇ ਨਾਲ ਲਗਾਇਆ ਤੇ ਕਿਹਾ ਪੁੱਤਰਾ ਮੈਂ ਤੇਰੇ ਤੋਂ ਇਹੀ ਗੱਲ ਸੁਣਨਾ ਚਾਹੁੰਦਾ ਸੀ ਕਿ ਕਿਤੇ ਤੂੰ ਸਾਡੀ ਮਿੱਟੀ ਪੁਲੀਤ ਕਰਵਾ ਕੇ ਤੇ ਬਾਅਦ ਵਿੱਚ ਕਹਿ ਤੂੰ ਨਹੀਂ ਬਣ ਜੰਮੇਗਾ ਬਾਅਦ ਵਿੱਚ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਬੈਠ ਕੇ ਆਪਣੇ ਸਾਥੀ ਨੂੰ ਨਹੀਂ ਬਣਾਉਂਦਾ ਕਰੇਗਾ ਮੈਂ ਇਹੀ ਦੇਖਣਾ ਚਾਹੁੰਦਾ ਸੀ ਕਿ ਪਾਕਿਸਤਾਨ ਪ੍ਰਤੀ ਤੇਰੀ ਕਿੰਨੀ ਵੀ ਡਰਟਤਾ ਆ ਤੂੰ ਜਿਹੜੇ ਪਾਸੇ ਪਿਆ ਹੋਇਆ ਆ ਕਿ ਤੂੰ ਉਹਦੇ ਵਿੱਚ ਪੱਕਾ ਹੀ ਆਇਆ ਤੇ ਬਾਪੂ ਜੀ ਨੇ ਆਖਿਆ ਕਿ ਜਾ ਲੜਕਾਉਣ ਦੇ ਲਈ ਤੁਹਾਨੂੰ ਜੋ ਕੁਝ ਝੱਲਣਾ ਪਏਗਾ ਸੋ ਝੱਲਾਂਗੇ ਤੇ ਇੱਥੇ ਉਹਨਾਂ ਦੇ ਘਰਾਂ ਦਾ ਬੈਠੇ ਇਹਨਾਂ ਨੇ ਬਹੁਤ ਕੁਝ ਜੜਾਇਆ ਉਹ ਛੱਡਿਆ ਆ ਤੇ ਅੱਜ ਵੀ ਜਿਹੜੀ ਵੀ ਦਾਸਤਾਨ ਆ ਹੋਰ ਸ਼ਹੀਦਾਂ ਦੇ ਪਰਿਵਾਰਾਂ ਦੀ ਆ ਇਹ ਮੇਰੇ ਕਹਿਣ ਤੋਂ ਸਿਰਫ ਇੰਨਾ ਕਿ ਭਾਵ ਇਹ ਆ ਕਿ ਸ਼ਹੀਦਾਂ ਦਾ ਆਪਣੇ ਨਿਸ਼ਾਨੇ ਪ੍ਰਤੀ ਕਿੰਨੀ ਸੰਬੰਧਤਾ ਸੀ ਤੇ ਅੱਜ ਜਿਹੜੀਆਂ ਜੱਥੇਬੰਦੀਆਂ ਪੰਥਕ ਸੰਘਰਸ਼ ਦੇ ਵਿੱਚ ਸੰਘਰਸ਼ੀ ਦੀਆਂ ਸਰਗਰਮੀਆਂ ਆ ਉਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਜੱਤੇਵੰਦੀਆਂ ਹੋਰ ਮੁੱਦਿਆਂ ਦੇ ਉੱਤੇ ਤਾਂ ਕੰਮ ਕਰ ਰਹੀਆਂ ਆਂ ਹੋਰ ਮੁੱਦਿਆਂ ਦੇ ਉੱਤੇ ਤਾਂ ਹੋ ਰਹੀਆਂ ਆਂ ਪਰ ਜੇਸ ਮਕਸਦ ਦੇ ਵਾਸਤੇ ਹਜ਼ਾਰਾਂ ਸ਼ਹੀਦ ਸਿੰਘਾਂ ਦਾ ਖੂਨ ਡੁੱਲ ਗਿਆ ਹਜ਼ਾਰਾਂ ਜਿਹੜੀਆਂ ਸ਼ਹੀਦੀਆਂ ਆ ਉਹ ਰੋਈਆਂ ਉਸ ਮਕਸਦ ਦੀ ਜਿਹੜੀ ਪੂਰਤੀ ਆ ਉਹ ਕਿੰਨੇ ਕਰਦੀ ਹੈ ਤੇ ਇਹ ਮੇਰਾ ਜ਼ਵਾਦ ਦਮਦਮੀ ਲਖਾਰ ਨੂੰ ਵੀ ਆ ਮੈਂ ਖੁਦ ਵੀ ਦਮਦਮੀ ਲਖਾਰ ਦਾ ਵਿਦਿਆਰਥੀ ਆਂ ਪਰ ਅੱਜ ਦੇ ਜਿਹੜੇ ਦਮਦਮੀ ਲਖਾਰ ਦੇ ਆਪਣੇ ਆਪ ਨੂੰ ਮੁਠੀ ਝੰਡਾ ਹੁਮੋਂਦੇ ਆ ਆਲੂ ਅਖਮੋਂਦੇ ਆ ਜਥੇਦਾਰ ਰਹਉਂਦੇ ਆ ਇਹ ਤੋਂ ਤੱਕ ਵੀ ਕਈ ਜਿਹੜੇ ਵਿਦਿਆਰਥੀ ਵੀ ਆ ਉਹ ਵੀ ਸਰਦ ਜਰਨੈਲ ਸਿੰਘ ਦੀ ਖਾਲਸਾ ਘਨੜਾ ਵਾਲਿਆਂ ਦੇ ਨਿਸ਼ਾਨੇ ਤੋਂ ਜਿਹੜਾ ਆ ਉਹ ਫਿਰ ਕੇ ਚੁੱਕੇ ਹੋਏ ਆ ਪਾਸੇ ਹੋ ਚੁੱਕੇ ਹੋਇਆ ਸੰਤ ਜਰਦੈਲ ਸਿੰਘ ਦੀ ਦੰਦਵੀ ਟਕਸਾਲ ਦੇ ਮੁਖੀ ਨੇ ਗੱਲ ਆਖੀ ਸੀ ਕਿ ਜੇ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤਾਂ ਕਾਲਿਸਤਾਨ ਦੀ ਨੀਂ ਰੱਖੀ ਜਾਵੇਗੀ ਤੇ ਦੰਦਵੀ ਟਕਸਾਲ ਦੇ ਵਿਦਿਆਰਥੀਆਂ ਦਾ ਦੰਦਵੀ ਟਕਸਾਲ ਦੇ ਸਿੰਘਾਂ ਦਾ ਸਭ ਤੋਂ ਪਹਿਲਾਂ ਇਹ ਭਰਤਦਾ ਆ ਕਿ ਜੋ ਟਕਸਾਲ ਦੇ ਮੁਖੀ ਨੇ ਗੱਲ ਆਖੀ ਸੀ ਉਹਦੇ ਉੱਤੇ ਪਹਿਲਾ ਦਿੱਤਾ ਜਾਵੇ ਇਹਦੇ ਨਾਲ-ਨਾਲ ਜਿਹੜੀਆਂ ਹੋਰ ਜੰਨੇਬੰਦੀਆਂ